ਚਲੋ ਜੀ।
ਅਕਾਲ ਆ ਬਾਈ ਜੀ, ਇਹ ਆਪਣੀ ਚਿੱਟੂ ਆ।
ਓਕੇ।
ਚਿੱਟੂ, ਹਾਂ ਵੀ ਚਿੱਟੂ, Where is your husband?
ਇਹ ਇਹ ਕੌਣ ਹੈ?
ਇਹ ਤਾਂ ਸਨ ਆ ਵਿਚਾਰਾ ਨਾ।
ਚਿਹਰਾ ਮੁੰਡਾ ਹੈ।
ਆਇਆ ਪੁੱਤ, ਆਇਆ ਆਇਆ ਆ ਮੇਰਾ ਪੁੱਤ, ਉਰੇ ਆ, ਉਰੇ ਆ, ਉਰੇ ਆ, ਉਰੇ ਆ ਜਾ ਮੇਰਾ ਪੁੱਤ, ਆ ਜਾ, ਆ ਜਾ। ਆ ਯਾਰ, ਇਹਦੇ ਨਾਲ ਲੱਤ ਤੇ।
ਓਏ ਓਏ, ਇਹਦਾ ਮੁੰਡਾ ਹੈ ਇਹਦਾ? ਇਹ ਕੋਈ ਵਿੱਚ ਮਾਰ ਗਿਆ ਨਾ ਮੈਨੂੰ ਲੱਗਦਾ।
ਹਾਂ ਹਾਂ ਹਾਂ, ਹੋਰ ਯਾਰ।
ਹਾਂ।
ਜੇ ਭੱਗ ਜਾ, ਉੱਥੇ ਬਹਿ ਜਾ, ਜੇ ਭੱਗ ਜਾ, ਮੰਮੀ ਕੋ ਭੱਗ ਜਾ, ਚੱਲ ਜਾ, ਭੱਜ ਚੱਲ।
ਕਿੰਨੇ ਟਾਈਮ ਦਾ ਹੋਇਆ?
ਇਹ ਯਾਰ ਹੈਗਾ ਬਾਬਾ ਸਾਲ ਤੋਂ।
ਇਹਨੂੰ ਸਾਹ ਕੁੱਤੀ ਖਾਹੇ ਟਾਈਮ ਛੱਡ ਗਿਆ ਨਾ ਇਹ।
ਹਾਂ, ਇਹ ਬਹੁਤ ਪੁਰਾਣੇ ਨੇ ਯਾਰ ਆਪਣੇ ਕੋਲ। ਇਹ ਪੂਰਾ ਇਹਨਾਂ ਦਾ ਫਾਦਰ ਹਲੇ ਹੈ ਨਹੀਂ, ਮੈਂ ਦੁਕਾਨ ਤੇ ਬੈਠਾ ਹੋਊਗਾ, ਐ ਨਹੀਂ ਪਤਾ ਅੰਦਰ ਹੀ ਬੈਠਾ ਹੋਵੇ ਉਧਰ।
ਫਾਦਰ ਸਾਹਿਬ। ਅੱਛਾ।
ਇਹ ਬਾਈ ਤੂੜੀ ਆਈ ਹੈਗੀ, ਅੱਜ ਹੀ ਆਈ ਹੈਗੀ।
ਲੈ ਵੀ। ਲੈ ਚੱਲ।
ਹਾਂ, ਇਹ ਆਪਣੇ ਕਰਮਗੜ੍ਹ ਤੋਂ ਜੌਂਟੀ ਭਰਾ ਆਪਣਾ, ਆਪਣਾ ਸਿੰਘ ਆ ਉੱਥੇ, ਉਹਨਾਂ ਕੋਲੋਂ ਆਈ ਹੈਗੀ।
ਅੱਛਾ ਅੱਛਾ, ਇੱਧਰ।
ਤੇ ਆਹ ਮਾਤਾ ਦੇ ਪੁਰਾਣੇ ਪਏ ਸੀਗੇ ਢੋਲ ਢੂਲ ਜੇ, ਹੂੰ ਉਹਨਾਂ ਚ ਸੋਲੇ ਸੋਲੇ ਜੇ, ਚੋਕਰ ਚੋਕਰ ਹੋਰ ਹਰਾ ਵਗੈਰਾ ਸਾਰਾ, ਮਤਲਬ ਆਹ ਸਮਾਨ ਆਪਣਾ ਸਾਰਾ ਖਰਖਰਾ ਵਗੈਰਾ ਪਟਾ ਇਹ ਐਕਸਟਰਾ ਆਪਾਂ ਰੱਖਦੇ ਹਨਾ ਜਿੱਦਾਂ।
ਹਾਂ। ਹੂੰ ਹੂੰ ਚੜ੍ਹਦੀ ਕਲਾ।
ਤੇ ਆਹ ਤੁਹਾਨੂੰ ਪਤਾ ਚਾਨਣ ਵਾਸਤੇ ਚਿੱਟਾ ਬੱਲਬ, ਤੇ ਉਹ ਦਰਸ਼ਨ ਕਰੋ ਆਪਣੇ ਅਕਾਲ ਸਿੰਘ ਦੇ।
ਲੈ ਵੀ।
ਅਕਾਲ ਆਜਾ ਮੇਰਾ ਸ਼ੇਰ ਅਵਤਰਾ, ਹਾਂ ਆਜਾ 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 ਆ ਮੇਰਾ ਸ਼ੇਰ ਅਕਾਲ।
ਅੱਜ ਧੁੱਪ ਜੇ ਸੀ ਬਾਹਰ ਕੱਢ ਦੇਣਾ ਮਾੜਾ ਮੋਟਾ।
ਜਾਂਦੇ ਤਾਰੇ ਜਾਵੇ, ਨਿਹਾਲ ਹੋਈ ਜਾਵੇ।
ਹੈ ਓਏ, ਪਾਣੀ ਪੂਣੀ ਦਾ ਪਰਾ ਲਾਤਾ ਓਏ?
ਸਾਰਾ ਕੀਤਾ ਹੋਇਆ ਪੂਰਾ ਪਹਿਰਾ।
ਨਾ, ਪਾਣੀ ਅੱਜ ਸਵੇਰੇ ਲਾਤਾ ਸੀ ਮੈਨੂੰ।
ਹਾਂ ਹਾਂ, ਦਿਖਾ ਦੇਣਾ ਸਵੇਰੇ। ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਆ ਜਾ,
ਲੈ ਬਾਬਿਓ, ਆਹ ਤਬੇਲਾ।
ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਆ ਜਾ ਪੁੱਤ, ਆ ਜਾ, ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ। ਇਹ ਤਾਂ ਬਾਹਲਾ ਸਿਆਣਾ, ਇਹ ਤਾਂ ਮੇਰਾ ਪੁੱਤ ਬਾਹਲਾ ਸਿਆਣਾ ਹੈਗਾ। ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਮੇਰਾ ਸੋਹਣਾ ਕਾਕਾ, ਆ ਜਾ ਪੁੱਤ,
ਆ ਪੱਲੀ ਜਿਹੀ ਪਰੇ ਕਰਨਾ।
ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਸੁੱਖ ਵੀਰੇ ਤੋਂ ਡਰਦਾ, ਸੁੱਖ ਵੀਰੇ ਤੋਂ ਡਰਦਾ ਅਕਾਲ। ਹਾਂ ਹਾਂ, ਆ ਮੇਰਾ ਪੁੱਤ।
ਅੱਜ ਦੁਪਹਿਰੇ ਜੇ ਨਿਕਲੀ ਸੀ ਨਾ ਧੁੱਪ, ਉਦੋਂ ਕੱਢਣਾ ਸੀ ਬਾਹਰ।
ਹਾਂ, ਇਹ ਮੈਂ ਕੱਢਿਆ। ਉਹ ਯਾਰ ਤੁਹਾਨੂੰ ਪਤਾ ਬਸ ਇਹ ਵੀ ਬਸ ਥੋੜੀ ਜਿਹੀ ਜਿੱਦੀ ਹੈਗਾ, ਇਹ ਅੜ ਜਾਂਦਾ ਇਹ ਪਤੰਦਰ।
ਅੱਛਾ।
ਇਹ ਆਪਣਾ ਅਕਾਲ ਸਿੰਘ ਆ।
ਹਾਂ ਵੀ। ਹੂੰ
ਹਾਂ ਮੇਰਾ ਪੁੱਤ,
ਦੰਦੀ ਦੰਦ ਦੰਦ ਦਿਖਾ ਓਏ, ਦੰਦ ਦਿਖਾ।
ਹਾਂ ਮੇਰਾ ਪੁੱਤ, ਆ ਆ ਆ ਕੀ ਕਰੋ ਨਾ ਮੇਰਾ ਪੁੱਤ। ਇਹ ਬਾਲਾ ਸੁਨੱਖਾ ਯਾਰ, ਮੈਨੂੰ ਬਹੁਤ ਪਿਆਰਾ ਲੱਗਦਾ ਮੇਰਾ ਬੱਚਾ।
ਚਲੋ ਵਧੀਆ। ਚਲੋ।
ਜਿਵੇਂ ਅਕਾਲ ਦਾ ਦਿਲੋਂ ਤੇ ਸੀ ਨਾ, ਉਦਾਂ ਹੀ ਆਪਣੇ ਆ ਦੇਖ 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 ਦੇਖ।
ਹਾਂ। ਚਲ ਚੜ੍ਹਦੀ ਕਲਾ।
ਅੱਛਾ ਅੱਛਾ, ਚੰਗਾ ਚੰਗਾ, ਕਿਸੇ ਹੋਰ ਨਾਲ ਨਹੀਂ ਕੰਪੇਅਰ ਕਰਦਾ। ਬਸ ਬਸ ਬਸ। ਅੱਛਾ, ਅੱਛਾ। ਹਾਂ।